ਸਤਿ ਸ਼੍ਰੀ ਅਕਾਲ ਦੋਸਤੋ ਜੀ, ਮੈਂ ਸਰਕਾਰੀ ਹਸਪੀਟਲ ਬਠਿੰਡੇ ਦੇ ਵਿੱਚ ਖੜਾਂਗਾ। ਇੱਥੇ ਮੇਰਾ ਬੇਟਾ ਐਡਮਿਟ ਹੈ। ਇੱਥੇ ਸਭ ਤੋਂ ਵੱਡੀ ਜਿਹੜੀ ਲੁੱਟ ਹੋ ਰਹੀ ਹੈਗੀ ਪਾਰਕਿੰਗ ਦੀ। ਕੱਲ ਅਸੀਂ ਐਡਮਿਟ ਕਰਵਾਇਆ, ਕੱਲ ਸੁਬਾਹ ਇੱਕ ਪਰਚੀ ਕਟਵਾਈ ਵਹੀਕਲ ਖਿਲਾਰਨ ਦੀ, ਉਹ ਸ਼ਾਮ ਦੇ ਪੰਜ ਵਜੇ ਤੋਂ ਬਾਅਦ ਫੇਰ ਪਰਚੀ ਕੱਟੀ ਗਈ। ਅੱਜ ਸੁਬਾਹ ਫੇਰ ਪਰਚੀ ਆ, ਤੀਜੀ ਪਰਚੀ ਹੈ। ਸਭ ਤੋਂ ਵੱਡੀ ਇਹ ਲੁੱਟ ਕਰ ਰਹੇ ਹੈਗੇ। ਇੱਥੇ ਕੋਈ ਪ੍ਰਸ਼ਾਸਨ ਜਾਂ ਕੋਈ ਸਰਕਾਰ ਕਹਿੰਦੀ ਹੈਗੀ ਹਸਪਤਾਲਾਂ ਵਿੱਚ ਇਲਾਜ ਫ੍ਰੀ ਆ। ਇਲਾਜ ਕਾਹਦਾ ਫ੍ਰੀ ਹੈਗਾ? ਇੱਕ ਵਹੀਕਲ ਖਿਲਾਰਨ ਲਈ। ਇਹ ਤਾਂ ਕੋਈ ਚਾਵਾਂ ਨਾਲ ਨਹੀਂ ਆਉਂਦਾ ਕੋਈ। ਜਿਹੜੀ ਐਡੀ ਵੱਡੀ ਲੁੱਟ ਕਰ ਰਹੇ ਹੈਗੇ, ਫਿਰ ਤਾਂ ਇਹਦੇ ਇਕੱਲਾ ਪਰਚੀਆਂ ਕਟਾਉਂਦਾ ਹੀ ਰਹਿ ਜੂਗਾ ਬੰਦਾ। ਇਲਾਜ ਤਾਂ ਕਾਹਦਾ ਫ੍ਰੀ ਦੇਣਾਗਾ, ਇੱਥੇ ਪਾਰਕਿੰਗ ਵੀ ਫ੍ਰੀ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਹ ਮੈਂ ਡੀਸੀ ਤਾਈਂ ਜ਼ਰੂਰ ਅਪਰੋਚ ਕਰੂੰਗਾ ਤੇ ਜੋ ਸਾਡਾ ਹਲਕੇ ਦਾ ਐਮਐਲਏ ਆ, ਉਹਦੇ ਤਾਈਂ ਵੀ ਜ਼ਰੂਰ ਪਹੁੰਚ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।